ਕਾਹਦਾ?
ਆਹ ਲੈ ਕੇ ਖਾਣ।
ਆਓ ਜੀ, ਤੁਹਾਨੂੰ ਮਿਲਾਉਂਦੇ ਆ ਬਾਊ ਜੀ ਨਾਲ। ਸਤਿ ਸ਼੍ਰੀ ਅਕਾਲ ਬਾਊ ਜੀ। ਤੇ ਆਪਾਂ ਆਏ ਤੁਹਾਡੇ ਕੋਲੇ ਤੇਲ ਕਢਵਾਉਣ ਸਰੋਂ ਦਾ। ਤਾਂ ਆਪਾਂ ਨੂੰ ਇਹ ਦੱਸੋ ਵੀ ਆਪਣਾ ਕੋਲੂ ਕਿੰਨਾ ਟਾਈਮ ਪੁਰਾਣਾ ਹੈਗਾ?
ਕਿੰਨਾ ਟਾਈਮ ਪੁਰਾਣਾ?
ਹਾਂਜੀ, ਕਦੋਂ ਦਾ ਕੰਮ ਚੱਲਦਾ ਆਪਣਾ?
ਸਨ 62 ਦਾ, 50 ਸਾਲ ਹੋ ਗਏ ਸਾਨੂੰ ਐਂ।
50 ਸਾਲ ਹੋ ਗਏ।
ਹਾਂਜੀ।
ਤੁਹਾਡੇ ਫਾਦਰ ਸਾਹਿਬ ਤੇ ਤੁਸੀਂ ਵੀ ਕੰਮ ਕਰੀ ਕਰਕੇ ਪਹਿਲਾਂ?
ਹਾਂਜੀ। ਸਾਹਿਬ ਗੁਜ਼ਰ ਗਏ ਸਨ।
ਠੀਕ ਹੈ, ਉਦੋਂ ਬਾਅਦ ਤੁਸੀਂ?
ਹਾਂਜੀ।
ਤੇ ਨਾਲ ਤੁਹਾਡਾ ਬੇਟਾ?
ਬੇਟਾ ਜੀ ਮੇਰਾ।
ਠੀਕ ਹੈ, ਤੇ ਹੁਣ ਤੁਹਾਡੇ ਕੋਲ ਸਰੋਂ ਦੀ ਜਿਹੜੀ ਕਢਾਈ ਆ, ਉਹਦਾ ਰੇਟ 5 ਰੁਪਏ ਜੀ?
ਹਾਂਜੀ।
ਠੀਕ ਹੈ।
ਅੱਜ ਦਾ ਰੇਟ 5 ਰੁਪਏ ਕਿਲੋ।
ਤੇ ਕਿੰਨੇ ਵਾਰ ਕੱਢ ਦਿੰਦੇ ਹੋ?
ਤਿੰਨ ਵਾਰੀ ਜੀ।
ਤਿੰਨ ਵਾਰੀ ਕੱਢ ਕੇ?
ਉਹ ਜਿੰਨੇ ਵਾਰੀ ਤੇਲ ਆ ਜਾਂਦਾ ਪਾ ਦਿੰਦੇ ਜੀ, ਕਦੇ ਵੀ ਵੱਧ ਘੱਟ ਆ ਜਾਂਦਾ।
ਠੀਕ ਹੈ ਜੀ। ਤੇ ਆਪਣਾ ਐਡਰੈਸ ਦੱਸਿਓ।
ਨਿਊ ਗ੍ਰੇਨ ਮਾਰਕੀਟ ਕਰ ਲਓ ਜੀ, ਜਾਂ ਦਾਣਾ ਮੰਡੀ ਕਰ ਲਓ।
ਦਾਣਾ ਮੰਡੀ ਬਠਿੰਡਾ।
ਦਾਣਾ ਮੰਡੀ ਬਠਿੰਡਾ, ਸ਼ਾਪ ਨੰਬਰ 110।
ਹਾਂਜੀ।
Shop number 110।
ਠੀਕ ਹੈ, ਸ਼ਾਪ ਨੰਬਰ। ਤੇ ਬਾਊ ਜੀ ਕੋਲ ਹੁਣ ਆਪਾਂ ਆਏ ਦੋਸਤੋ, ਤੇ ਤੁਸੀਂ ਵੀ ਜੇ ਮੋਬਾਈਲ ਨੰਬਰ ਤੁਹਾਡਾ ਸ਼ੋਅ ਕਰ ਦਾਂਗੇ ਸਕਰੀਨ ਤੇ। ਤੇ ਹੋਰ ਆਪਣਾ ਪੇਂਜੇ ਦਾ ਕੰਮ, ਉਹਦਾ ਕੰਮ ਆ?
ਕਪਾਹ ਦਾ ਜੀ, ਕਪਾਹ।
ਤੁਹਾਨੂੰ ਕਪਾਹ ਦੀ ਮਸ਼ੀਨ ਕਾਟਨ ਵਾਲੀ ਜਿਹੜੀ ਦਿਖਾ ਦਈਏ। ਸਰੋਂ ਨੂੰ ਤੋਲ ਲੈਤਾ, ਆਪਣੀ ਸਰੋਂ ਹੋ ਗਈ 34 ਕਿਲੋ। ਤੇ ਹੁਣ ਆਪਾਂ ਬਾਊ ਜੀ ਨੇ ਕੰਮ ਸ਼ੁਰੂ ਕਰਤਾ। ਸਭ ਤੋਂ ਵਧੀਆ ਗੱਲ ਤਾਂ ਇਹ ਲੱਗੀ ਕਿ ਬਾਊ ਜੀ ਆਪ ਕੰਮ ਕਰਦੇ ਆ ਤੇ ਉਹਨਾਂ ਦਾ ਬੇਟਾ ਨਾਲ ਹੈਲਪ ਕਰਾਉਂਦਾ ਫੁੱਲ। ਬਾਈ ਜੀ, ਗੱਲ ਇਹ ਹੈ ਕਿ ਮੇਰਾ ਮਨ ਤਾਂ ਹਮੇਸ਼ਾ ਪੁਰਾਣੀਆਂ ਚੀਜ਼ਾਂ ਨੂੰ ਪਸੰਦ ਕਰਦਾ ਹੈਗਾ, ਪੁਰਾਣੇ ਕੰਮਾਂ ਨੂੰ, ਪੁਰਾਣੇ ਖਾਣੇ ਬਾਣੇ ਨੂੰ ਪਸੰਦ ਕਰਦਾ ਹੈਗਾ। ਜਿਵੇਂ ਕਿ ਇਹ ਕੋਲੂ ਮਸ਼ੀਨ ਅੱਜ ਤੋਂ 50 ਸਾਲ ਪਹਿਲਾਂ ਦੀ ਬਣੀ ਹੋਈ ਹੈ ਅਤੇ ਟੈਕਨੋਲੋਜੀ, ਨਵੀਂ ਟੈਕਨੋਲੋਜੀ ਆਪਾਂ ਕਹਿੰਦੇ ਹਾਂ ਵੀ ਬਹੁਤ ਵਧੀਆ, ਬਟ ਨਹੀਂ, ਸਾਰੀਆਂ ਚੀਜ਼ਾਂ ਟੈਕਨੋਲੋਜੀ ਨਵੀਂ ਹੈ ਤਾਂ ਉਹੋ ਜਿਹਾ ਕੈਮੀਕਲ ਵਗੈਰਾ ਕਿ ਆਇਲ 'ਤੇ ਚੱਲਦੇ ਆ। ਲੇਕਿਨ ਗੱਲ ਇਹ ਹੈ ਵੀ ਇਹ ਦੇਸੀ ਅਤੇ ਸਧਾਰਨ ਜੁਗਾੜ ਦੀਆਂ ਬਣਾਈਆਂ ਹੋਈਆਂ ਮਸ਼ੀਨਾਂ ਹੈਗੀਆਂ। ਆਹ ਇਹਦਾ ਪੈਨਲ ਦੇਖ ਲਓ, ਕਿੰਨੇ ਪੁਰਾਣੇ ਸਾਲਾਂ ਦਾ ਪੈਨਲ ਹੈਗਾ। ਅਤੇ ਬਾਊ ਜੀ ਆਪ ਬਹੁਤ ਕੇਅਰ ਦੇ ਨਾਲ ਸਾਰਾ ਕੰਮ ਕਰਦੇ ਆ। ਹੁਣ ਦੇਖੋ, ਇੱਕ ਇੱਕ ਚੀਜ਼ ਦਾ ਧਿਆਨ ਰੱਖਦੇ ਆ, ਕੋਈ ਚਾਲ ਵੱਧ ਕਰਨੀ, ਘੱਟ ਕਰਨੀ। ਇੱਥੋਂ ਦੇਖੋ, ਸਾਹਮਣੇ ਅੱਗੇ ਉਹ ਖਲ ਡਿੱਗਦੀ ਹੈ, ਉਹ ਸਰੋਂ ਆਉਂਦੀ ਇਹਦੇ ਨਾਲ। ਤੁਹਾਨੂੰ ਤੇਲ ਦੀ ਧਾਰ ਵੀ ਦਿਖਾਵਾਂਗੇ ਪੀਪੇ ਦੇ ਵਿੱਚ ਪੈਂਦੀ। ਇਹ ਰੂਲਰ ਚੱਲਦਾ ਹੈਗਾ, ਰੂਲਰ ਦੇ ਵਿੱਚੋਂ ਦੀ ਆਪਾਂ ਤਿੰਨ ਵਾਰੀ ਸਰੋਂ ਨੂੰ ਕੱਢਣਾ ਹੈਗਾ। ਕਹਿਣ ਦਾ ਭਾਵ ਇੱਕ ਵਾਰੀ ਦਾਣੇਦਾਰ ਸਰੋਂ, ਉਸ ਤੋਂ ਬਾਅਦ ਦੋ ਵਾਰੀ ਖਲ ਇਹਦੇ ਵਿੱਚ ਦੀ ਕੱਢ ਕੇ ਤੇ ਆਪਾਂ ਆਹ ਦੇਖੋ ਖਲ ਡਿੱਗਦੀ ਹੈ ਅਗਲੇ ਪਾਸੇ ਨੂੰ। ਤੇ ਉਸ ਤੋਂ ਬਾਅਦ ਇਹਨੂੰ ਫਿਰ ਠੰਡੀ ਹੋਣ ਦੇ ਅਨੁਸਾਰ ਵਿੱਚ ਪਾਇਆ ਜਾਊਗਾ। ਫਿਰ ਬੈਕ ਤੋਂ। ਹਾਂ, ਹੁਣ ਇੱਕ ਵਾਰੀ ਖਲ ਕੱਢੀ ਹੈਗੀ ਆਹ, ਸੈਕਿੰਡ ਵਾਰੀ ਹੈ ਖਲ ਆ ਗਈ। ਖਲ ਨੂੰ ਭੋਰ ਕੇ ਫਿਰ ਇਹਦੇ ਵਿੱਚ ਦੀ, ਇਹ ਤੋਂ ਬਾਅਦ ਇੱਕ ਸਟੈਪ ਹੋਰ ਰਹਿ ਜਾਂਦਾ ਹੈਗਾ, ਉਹਨੂੰ ਵੀ ਦੁਬਾਰਾ ਇਸੇ ਤਰ੍ਹਾਂ ਕੱਢਿਆ। ਤੇ ਜਿਵੇਂ ਜਿਵੇਂ ਖਲ ਆਪਾਂ ਤੀਸਰੀ ਵਾਰ ਕੱਢ ਲਈ ਤਾਂ ਇਸ ਗੱਟੇ ਦੇ ਵਿੱਚ ਪਾਈ ਜਾ ਰਹੀ ਹੈਗੀ। ਆਹ ਲਾਸਟ ਵਾਰੀ ਆਪਾਂ ਤੇਲ ਜੋ ਫਾਈਨਲ ਹੋ ਚੁੱਕਿਆ ਹੈਗਾ ਕਿ ਤੇਲ ਆਪਣੇ ਕੋਲੇ ਆ ਗਿਆ। ਹੁਣ ਢੋਲੀ ਦੇ ਵਿੱਚ ਆਪਾਂ ਤੇਲ ਪਾਈ ਜਾਂਦੇ ਹਾਂ। ਤਕਰੀਬਨ ਫਿਰ ਇਸ ਦਾ ਵੇਟ ਕਰਕੇ ਵੀ ਦੇਖਾਂਗੇ ਆਪਾਂ ਨੂੰ 34 ਕਿਲੋ ਖਲ ਦੇ ਵਿੱਚੋਂ ਕਿੰਨਾ ਤੇਲ ਨਿਕਲਦਾ ਹੈ। ਇਹ ਵੀ ਤੁਹਾਨੂੰ ਆਪਾਂ ਦੱਸਾਂਗੇ, ਪੂਰਾ ਪ੍ਰੋਪਰ ਰਿਜ਼ਲਟ ਦੱਸਾਂਗੇ।
ਬਾਕੀ ਡਿਪੈਂਡ ਆ। ਆਹ ਦੇਖੋ, ਜਿਵੇਂ ਹੁਣ 13,900, 12,900 ਹੋ ਗਈ ਹੈ, 13 ਕਿਲੋ ਦੇ ਕਰੀਬ ਹੋ ਚੁੱਕਿਆ ਹੈਗਾ।
ਹਾਂਜੀ, ਤੇ ਬਾਈ ਜੀ ਵਰਗਿਆਂ ਕੋਲ ਇੱਧਰ ਵੀ ਸੈਟਅਪ ਲੱਗਿਆ ਹੋਇਆ ਹੈਗਾ। ਕਾਫੀ ਪੁਰਾਣੀ ਮਸ਼ੀਨ ਹੈ ਇਹ ਵੀ, ਤੇ ਦੱਸਿਆ ਤੁਹਾਨੂੰ 50-52 ਸਾਲ ਤਕਰੀਬਨ ਹੋ ਚੁੱਕੇ ਕੰਮ ਨੂੰ। ਇਹਦੇ ਵੜੇਵੇਂ ਅੱਡ ਕਰ ਦਿੰਦੇ ਆ ਤੇ ਰੂੰ ਅਲੱਗ ਕਰ ਦਿੰਦੇ ਆ, ਪੇਂਜਾ ਮਤਲਬ ਹੈਗਾ ਇੱਥੇ। ਠੀਕ ਹੈ, ਇਹਦਾ ਕੀ ਰੇਟ ਹੈ ਜੀ ਕਢਾਈ ਦਾ?
ਇਹ ਕਢਾਈ 10 ਕੁ ਰੁਪਏ ਕਿਲੋ ਹੈ।
10 ਰੁਪਏ ਕਿਲੋ।
ਹਾਂਜੀ।
ਠੀਕ ਹੈ ਬਾਈ ਜੀ। ਤੇ
ਰਜਾਈਆਂ 'ਚ ਭਰਨ ਵਾਸਤੇ।
ਅੱਛਾ, ਅੱਛਾ।
ਉੱਥੇ ਉਹ ਇਹਨੂੰ ਪਿੰਜਦੇ ਆ ਦੁਬਾਰਾ।
ਭੇਜ ਦਿੰਦੇ ਆ।
ਵੜੇਵੇਂ ਜਿਹੜੇ ਵੜੇਵੇਂ ਪਸ਼ੂਆਂ ਨੂੰ ਪਾਉਂਦੇ ਆ ਉਹਦੇ।
ਹਾਂਜੀ, ਚਲੋ ਇਹ ਵੀ ਠੀਕ ਹੈ। ਤੇ ਤੁਹਾਡਾ ਨੰਬਰ ਬੋਲ ਦਿਓ, ਸਕਰੀਨ ਤੇ ਵੀ ਆਪਾਂ ਸ਼ੋਅ ਕਰਾਂਗੇ।
ਮੇਰਾ ਨੰਬਰ ਹੈ 7986 777980।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਲ।
ਦੁਬਾਰਾ ਸ਼ਾਪ ਦਾ ਨਾਮ?
Shop number 110, New Green Market, near HDFC Bank.
Shop ਦਾ ਨਾਮ?
Gold Trading Company.
Gold trading. ਠੀਕ ਹੈ ਜੀ, ਧੰਨਵਾਦ। ਤੇ ਮਿਲੋ ਜਰੂਰ ਦੋਸਤੋ, ਜੇ ਤੁਸੀਂ ਵੀ ਇਦਾਂ ਤੇਲ ਜਾਂ ਕਪਾਹ ਦੇ ਵੜੇਵੇਂ ਵਗੈਰਾ ਕਢਾਉਣੇ ਹੋਏ, ਰੂੰ ਕਢਵਾਉਣੀ ਹੈ ਤਾਂ ਜਰੂਰ ਇੱਥੇ ਆਇਓ।
ਕਿ ਨਵੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਆ ਰਹੀਆਂ, ਬਟ ਇਹੋ ਜਿਹੀਆਂ ਚੀਜ਼ਾਂ ਜੋ ਪੁਰਾਣੇ ਟਾਈਮ ਦੀਆਂ, ਉਹਨਾਂ ਨੂੰ ਜ਼ਰੂਰ ਯਾਦ ਰੱਖਿਆ ਕਰੋ, ਉਹੋ ਜਿਹੇ ਬੰਦਿਆਂ ਨੂੰ ਰਿਸਪੈਕਟ ਦਿਆ ਕਰੋ ਅਤੇ ਉਹੋ ਜਿਹੀ ਥਾਂ 'ਤੇ ਆਪਾਂ ਨੂੰ ਕੰਮ ਕਰਾਉਣਾ ਜ਼ਰੂਰੀ ਹੈ। ਪੁਰਾਣੀਆਂ ਚੀਜ਼ਾਂ ਦੇ ਵਿੱਚ ਫਾਇਦੇ ਬਹੁਤ ਹਨ।